ਆਰਟਿਸਟ ਸਿੰਗਰ ਨਹੀਂ ਹੁੰਦੇ ਤਾਂ ਕੀ ਹੁੰਦੇ?
ਟਰੱਕ ਡਰਾਈਵਰ ਹੁੰਦਾ ਜੀ। ਹਾਂ।
What what absolutely an honest answer. Inspiration ਕਿਹਨੂੰ ਮੰਨਦੇ ਹੋ ਆਪਣੀ ਲਾਈਫ 'ਚ?
ਫੇਲੀਅਰ ਸੀ, ਹਾਂਜੀ।
ਅੱਛਾ, failures is the key to success ਜਿਹੜਾ ਕਹਿੰਦੇ ਆ।
ਹਾਂ ਜੀ।
ਹਮ। ਮੈਂ ਦੇਖ ਰਿਹਾ ਸੀ ਤੁਸੀਂ ਅਹ, ਪਿਓ ਅਹ, ਪਿਤਾ ਜੀ ਤੇ ਗਾਣਾ ਲਿਖਿਆ, ਬਾਪੂ ਤੇ ਲਿਖਿਆ, ਮਾਂ ਦੇ ਉੱਤੇ ਲਿਖਿਆ।
ਹਾਂਜੀ, ਹਾਂਜੀ। ਹਾਂਜੀ।
ਧੀਆਂ ਤੇ ਕੁਝ ਲਿਖਣ ਦਾ ਇਰਾਦਾ?
ਹਜੇ ਮੈਂ ਜੀ ਉਹ ਉਹੀ ਗੱਲ ਆ ਨਾ ਜੀ, ਹਜੇ ਮੈਂ ਸਿਰਫ ਮਾਂ ਪਿਓ ਨਾਲ ਵਿਚਰਿਆ ਜੀ।
ਅੱਛਾ।
ਜਦੋਂ ਕੱਲ ਨੂੰ ਮੈਂ ਵੀ ਆਪਣੀ ਧੀ ਨਾਲ ਵਿਚਰੂੰਗਾ ਤਾਂ ਮੈਂ ਵੀ ਧੀ ਤੇ ਵੀ ਗਾਣਾ ਹੋਊਗਾ।
I would look forward to it.
ਹਾਂਜੀ,
I would look forward to it.
ਇਹ ਸੀਗਾ SIDHU ਮੂਸੇਵਾਲੇ ਦਾ INTERVIEW, ਜਿਸ ਦੇ ਵਿੱਚ ਉਹਨੇ ਕਿਹਾ ਕਿ ਹਲੇ ਮੈਂ ਸਿਰਫ ਆਪਣੇ ਮਾਂ-ਪਿਓ ਦੇ ਨਾਲ ਹੀ ਵਿਚਰਿਆ ਹਾਂ, ਜਦੋਂ ਮੈਂ ਆਪਣੀ ਧੀ ਦੇ ਨਾਲ ਵਿਚਰਾਂਗਾ ਅਤੇ ਫੇਰ ਹੀ ਮੈਂ ਉਸ ਦੇ ਬਾਰੇ ਕੁਝ ਲਿਖ ਪਾਵਾਂਗਾ। ਪਰ ਅਫਸੋਸ ਦੀ ਗੱਲ ਹੈ ਕਿ ਇੱਦਾਂ ਨਹੀਂ ਹੋ ਸਕਦਾ। ਤੁਹਾਡੀ ਇਸ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਅਪਡੇਟਾਂ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਬਹੁਤ ਜਲਦੀ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।